After Operation Sindoor, first Sikh Jatha is going to cross over to Pakistan to celebrate Guru Purab. Today, this Jatha will cross over to Pakistan through Attari border. They will celebrate Guru Purab of Guru Nanak Dev at Gurdwara Janmasthan in Nankana Sahib tomorrow. We are joined by some of the Sikh pilgrims who are going to cross over to Pakistan through Attari border. ਹਾਂਜੀ, ਤੁਹਾਡਾ ਕੀ ਸ਼ੁਭ ਨਾਮ ਹੈ?
ਪਰਮਿੰਦਰ ਸਿੰਘ ਹੈ ਜੀ।
ਅ, ਕਿਆ ਪਹਿਲੀ ਵਾਰੀ ਜਾ ਰਹੇ ਹੋ ਜੀ ਮੱਥਾ ਟੇਕਣ?
ਜੀ ਹਾਂਜੀ, ਨਵਾਂ ਸ਼ਹਿਰ ਤੋਂ ਆਏ ਹਾਂ, ਪਹਿਲੀ ਵਾਰੀ ਜਾ ਰਹੇ ਹਾਂ ਅਤੇ ਬਹੁਤ ਹੀ ਕਿਰਪਾ ਹੋਈ ਹੈ ਪਰਮਾਤਮਾ ਦੀ ਕਿ ਸਾਨੂੰ ਆਪਣੇ ਗੁਰਧਾਮਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲ ਰਿਹਾ। ਅਤੇ ਪਹਿਲਾਂ ਵੀ ਕਾਫੀ ਟਾਈਮ ਦੇ ਅਪਲਾਈ ਕੀਤਾ ਸੀ, ਲੇਕਿਨ ਇਸ ਵਾਰ ਕਹਿੰਦੇ ਸੀ ਬੰਦ ਹੋ ਜਾਏਗਾ। ਫਿਰ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ ਅਤੇ ਇਹ ਤਿੰਨ ਤਰੀਕ ਤੋਂ ਬਾਅਦ ਫਿਰ ਓਪਨ ਹੋਇਆ ਅਤੇ ਉਹਦੇ ਵਿੱਚ ਸਾਡਾ ਸਾਰਿਆਂ ਦਾ ਨੰਬਰ ਆਇਆ ਅਤੇ ਮੈਂ ਅਤੇ ਮੇਰੀ ਮਿਸਿਸ ਅਸੀਂ ਇਕੱਠੇ ਉੱਥੇ ਅੱਜ ਨਨਕਾਣਾ ਸਾਹਿਬ ਦੇ ਦਰਸ਼ਨ, ਗੁਰੂ ਗੁਰੂ ਨਾਨਕ ਸਾਹਿਬ ਦੇ ਜਿਹੜੇ ਪ੍ਰਕਾਸ਼ ਦਿਹਾੜੇ ਜਾਣ ਜਨਮ ਸਥਾਨਾਂ 'ਤੇ ਜਾਣ ਦਾ ਸਾਨੂੰ ਸੁਭਾਗ ਪ੍ਰਾਪਤ ਹੋ ਰਿਹਾ ਅਤੇ ਉੱਥੇ ਅਲੱਗ-ਅਲੱਗ ਜਗ੍ਹਾ 'ਤੇ ਗੁਰਦੁਆਰਿਆਂ ਦੇ ਦਰਸ਼ਨ ਕਰਕੇ ਗੁਰਮਤਿ ਸਿੱਖ ਕੇ ਅਸਾਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ 'ਤੇ ਪਹਿਰਾ ਦੇ ਸਕੀਏ। ਇਹ ਤਾਂ ਹੀ ਸੰਭਵ ਹੈ ਜਦੋਂ ਅਸੀਂ ਆਪਣੇ ਦਰਸ਼ਨ ਆਪਣੇ ਧੁਰੇ ਨਾਲ ਜੁੜੇ ਹੋਵਾਂਗੇ, ਜਿੱਥੋਂ ਗੁਰੂ ਨਾਨਕ ਸਾਹਿਬ ਜੀ ਨੇ ਉਦਾਸੀਆਂ ਸ਼ੁਰੂ ਕਰਦਿਆਂ ਹੋਇਆਂ ਆਪਣੇ ਕਾਰਜਾਂ ਨੂੰ ਜੋੜਿਆ ਕਿ ਨਿਰਵਿਘਨ ਸਫਲਤਾ ਬਖਸ਼ੀ ਹੈ। ਅਤੇ ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਸਾਹਿਬ ਜਾ ਕੇ ਖੇਤੀਬਾੜੀ ਕਰਦਿਆਂ ਸੰਦੇਸ਼ ਦਿੱਤਾ ਕਿ ਆਪਾਂ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ ਸਾਡਾ ਪਹਿਲਾ ਫਰਜ਼ ਹੋਗਾ। ਇਹ ਤਾਂ ਹੀ ਸੰਭਵ ਜਦੋਂ ਅਸੀਂ ਆਪਣੇ ਗੁਰਧਾਮਾਂ ਨਾਲ ਜੁੜੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਖੁਸ਼ੀ ਹੋ ਰਹੀ ਹੈ ਵੀ ਗੁਰੂ ਨਾਨਕ ਦੇਵ ਜੀ ਗੁਰਪੁਰਬ ਦੇ ਮੌਕੇ ਦੇ ਉੱਤੇ ਸਾਨੂੰ ਨਨਕਾਣਾ ਸਾਹਿਬ ਜਾਣ ਦਾ ਮੌਕਾ ਮਿਲ ਰਿਹਾ। ਮੇਰੀ ਇੱਛਾ ਸੀ ਕਿ ਜਦੋਂ ਵੀ ਪਾਸਪੋਰਟ ਬਣਾਵਾਂ, ਪਹਿਲੀ ਵਾਰੀ ਮੈਂ ਨਨਕਾਣਾ ਸਾਹਿਬ ਦੇ ਦਰਸ਼ਨ ਕਰਾਂ, ਫਿਰ ਕਿਤੇ ਹੋਰ ਮੈਂ ਜਾਣਾ।
ਕਦ ਬਣਾਇਆ ਸੀ ਕਦ ਬਣਾਇਆ ਸੀ ਪਾਸਪੋਰਟ ਤੁਸੀਂ?
ਪਾਸਪੋਰਟ ਪਿਛਲੇ ਸਾਲ ਪਿਛਲੇ ਸਾਲ ਬਣਾਇਆ, ਹਾਂਜੀ, ਜਨਵਰੀ ਮਹੀਨੇ।
ਅਸੀਂ ਯਾਤਰਾ ਪਾਕਿਸਤਾਨ ਦੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨਾਂ 'ਤੇ ਡੇਰਾ ਸਾਹਿਬ ਨਨਕਾਣਾ ਸਾਹਿਬ, ਡੇਰਾ ਸਾਹਿਬ, ਪੰਜਾ ਸਾਹਿਬ, ਰੋੜੀ ਸਾਹਿਬ, ਕਰਤਾਰਪੁਰ ਸਾਹਿਬ ਅਤੇ ਲਾਹੌਰ ਦੇ ਵਿੱਚ ਜਿਹੜੇ ਹੋਰ ਗੁਰਦੁਆਰੇ ਆ, ਚੂਨਾ ਮੰਡੀ ਦੇ ਵਿੱਚ ਜਿੱਥੇ ਸਿੰਘਾਂ ਸਿੰਘਣੀਆਂ ਬੀਬੀਆਂ ਦੇ ਟੁਕੜੇ ਕਰਕੇ ਬੱਚਿਆਂ ਦੇ ਗਲਾਂ 'ਚ ਹਾਰ ਪਾਏ ਆ।
ਕਿੰਨੇ ਬੰਦਿਆਂ ਦਾ ਜੱਥਾ ਜਾ ਰਿਹਾ ਜੀ?
ਜਥਾ ਜੀ ਸ਼੍ਰੋਮਣੀ ਕਮੇਟੀ ਵੱਲੋਂ ਅਠਾਰਾਂ ਸੌ ਦੋ ਦਿੱਤੇ ਪਾਸਪੋਰਟ, ਜਿਹਦੇ ਵਿੱਚੋਂ ਸਤਾਰਾਂ ਸੌ ਛਿਆਨਵੇਂ ਗਏ ਆਏ ਆ।
ਅੱਛਾ ਜੀ, ਕਿੰਨੇ ਦਿਨ ਦਾ ਵੀਜ਼ਾ?
ਵੀਜ਼ਾ ਜੀ ਦਸ ਦਿਨ ਦਾ।
ਸਰਕਾਰਾਂ ਤੋਂ ਕੀ ਮੰਗ ਕਰਦੇ ਤੁਸੀਂ?
ਸਰਕਾਰਾਂ ਤੋਂ ਮੰਗ ਕਰਦੇ ਆ ਵੀ ਇਹ ਵੀਜ਼ਾ ਦੇਣ, ਖੁੱਲ੍ਹੇ ਦਰਸ਼ਨ ਦਿਦਾਰੇ ਹੋਣ।
ਅਸੀਂ ਪਿੰਡ ਨਥਾਣੇ ਤੋਂ ਆਏ ਹਾਂ, ਸਾਡਾ ਨਾਂ ਜਸਵੀਰ ਸਿੰਘ ਹੈ ਜੀ।
ਅੱਛਾ, ਤੇ ਕਿੱਥੋਂ ਤੇ ਕਿੱਥੇ ਜਾ ਰਹੇ ਤੁਸੀਂ ਹੁਣ?
ਅਸੀਂ ਵਾਹਗਾ ਬਾਰਡਰ ਰਾਹੀਂ ਪਾਕਿਸਤਾਨ ਜਾ ਰਹੇ ਹਾਂ ਜੀ।
ਅੱਛਾ, ਕੀ
Nankana Sahib. Nankana Sahib.
Balvir Kaur ਹੈ ਜੀ।
ਕਿੱਥੋਂ ਆਏ ਜੇ ਜੀ?
ਅਸੀਂ ਨਥਾਣੇ ਤੋਂ ਆਏ ਜੀ।
ਤੇ ਹੁਣ ਕਿੱਧਰ ਜਾਣਾ ਤੁਸੀਂ ਜੀ?
ਅਸੀਂ ਪਾਕਿਸਤਾਨ ਜਾਣਾ ਜੀ।
ਕਾਹਦੇ ਲਈ ਜਾ ਰਹੇ ਪਾਕਿਸਤਾਨ?
ਅਸੀਂ ਬਾਬੇ ਗੁਰੂ ਨਾਨਕ ਦੇਵ ਜੀ ਜਨਮ ਦਿਨ 'ਤੇ ਜਾ ਰਹੇ ਹਾਂ ਜੀ।
ਤੇ ਕਿੰਨੇ ਦਿਨ ਦਾ ਵੀਜ਼ਾ ਲੱਗਾ ਜੀ ਇਹ?
ਸਾਡਾ ਜੀ ਤੇਰ੍ਹਾਂ ਦੀ ਵਾਪਸੀ ਹੈ ਸਾਡੀ ਜੀ।
ਮੈਂ ਚਾਹੁੰਦੇ ਤੁਸੀਂ?
ਸਰਕਾਰਾਂ ਨੂੰ ਮੰਗ ਕਰਨਾ ਚਾਹੁੰਦੇ ਹਾਂ ਵੀ ਸਾਡਾ ਲਾਂਘਾ ਸਾਨੂੰ ਖੋਲ੍ਹਣਾ ਚਾਹੀਦਾ, ਵੀ ਸਾਡੇ ਦਰਸ਼ਨ ਹੋਣੇ ਚਾਹੀਦੇ, ਸਾਡੇ ਗੁਰੂ ਦੇ ਦਰਸ਼ਨ ਹੋਣੇ ਚਾਹੀਦੇ ਸਾਡੇ।
ਇਹ ਜੱਥਾ ਜਾ ਰਿਹਾ ਹੈ ਪਾਕਿਸਤਾਨ ਨੂੰ, ਠੀਕ ਹੈ। ਇੱਥੇ ਬੰਦੇ ਜਿੰਨੇ ਵੀ ਜਾ ਰਹੇ ਆ ਪੰਜਾਬ ਤੋਂ, ਸਤਾਰਾਂ ਸੌ ਚੁਰਾਨਵੇਂ ਬੰਦਿਆਂ ਬੰਦਿਆਂ ਦਾ ਵੀਜ਼ਾ ਲੱਗਿਆ ਹੈ। ਇਹ ਸਾਰੇ ਪਾਕਿਸਤਾਨ ਤੋਂ ਕ੍ਰਾਸ ਕਰਕੇ, ਬਾਰਡਰ ਕ੍ਰਾਸ ਕਰਕੇ ਪਾਕਿਸਤਾਨ ਪਹੁੰਚਣਗੇ।
ਤੇ ਕਿਹੜੀ ਕਿਹੜੀ ਜਗ੍ਹਾ ਤੇ ਜਾਣਗੇ ਗੁਰਧਾਮਾਂ ਤੇ ਜੀ?
ਅਸੀਂ ਪੰਜਾ ਸਾਹਿਬ ਜਾਣਾ ਹੈ, ਰੋੜੀ ਸਾਹਿਬ ਜਾਣਾ ਹੈ, ਕਰਤਾਰਪੁਰ ਸਾਹਿਬ ਜਾਣਾ ਹੈ। ਜਿੰਨੇ ਵੀ ਗੁਰਦੁਆਰਿਆਂ ਦੇ ਗੁਰੂ ਨਾਨਕ ਪਾਤਸ਼ਾਹੀ ਜੀ ਦੀ ਜਗ੍ਹਾ ਹੈ, ਉੱਥੇ ਸਾਰਿਆਂ 'ਚ ਅਸੀਂ ਦਰਸ਼ਨ ਕਰਨਾ ਹੈ।
ਤੇ ਇਹ ਕਿੰਨੇ ਦਿਨ ਦਾ ਵੀਜ਼ਾ ਮਿਲਿਆ ਜੀ ਤੁਹਾਨੂੰ?
ਇਹ ਸਾਨੂੰ ਦਸ ਦਿਨ ਦਾ ਵੀਜ਼ਾ ਮਿਲਿਆ ਹੈ। ਅੱਜ ਚੱਲਾਂਗੇ ਤਾਂ ਬਾਰਾਂ ਤਰੀਕ ਨੂੰ ਸਾਡੀ ਵਾਪਸੀ ਹੈਗੀ।
ਕਿੰਨੀ ਕੁ ਮਨ ਦੇ ਵਿੱਚ ਖੁਸ਼ੀ ਹੁੰਦੀ ਹੈ, ਗੁਰੂ ਮਹਾਰਾਜ ਦੇ ਦਰਸ਼ਨ ਲਈ ਜਾ ਰਹੇ ਹੋ?
ਇਹ ਤਾਂ ਮੈਂ ਬਿਆਨ ਹੀ ਨਹੀਂ ਕਰ ਸਕਦੀ ਕਿ ਕਿੰਨੀ ਕੁ ਖੁਸ਼ੀ ਹੈ। ਐਨੀ ਮੈਨੂੰ ਖੁਸ਼ੀ ਹੈ ਕਿ ਜਿਸ ਦਿਨ ਸਾਡਾ ਵੀਜ਼ਾ ਲੱਗਿਆ, ਮੇਰੇ ਪੈਰ ਜ਼ਮੀਨ 'ਚ ਨਹੀਂ ਲੱਗਦੇ ਪਏ ਸੀ ਕਿ ਪਰਮਾਤਮਾ ਤੂੰ ਆਪਣੇ ਦਰ ਸਾਨੂੰ ਬੁਲਾਇਆ, ਜੋ ਅਸੀਂ ਕਦੇ ਸੋਚਿਆ ਵੀ ਨਹੀਂ ਸੀਗਾ। ਮੈਂ ਤਾਂ ਕਦੇ ਉਮੀਦ ਹੀ ਨਹੀਂ ਕੀਤੀ ਸੀ ਕਿ ਮੈਂ ਕਦੇ ਪਾਕਿਸਤਾਨ ਦੀ ਗੁਰੂ ਨਾਨਕ ਪਾਤਸ਼ਾਹੀ ਦੀ ਧਰਤੀ ਤੇ ਮੈਂ ਪੈਰ ਰੱਖਾਂਗੀ। ਮੇਰੇ ਅੰਦਰ ਇੰਨੀ ਖੁਸ਼ੀ ਹੈ, ਮੈਨੂੰ ਲੱਗਦਾ ਹੈ ਕਿ ਮੈਨੂੰ ਰੱਬ ਨੇ ਉਹ ਕਿਰਪਾ ਕੀਤੀ ਹੈ, ਉਹ ਮੈਨੂੰ ਬਖਸ਼ਿਸ਼ ਦਿੱਤੀ ਹੈ ਜੋ ਦੁਨੀਆ 'ਚ ਮੈਨੂੰ ਕਦੇ ਮਿਲ ਨਹੀਂ ਸਕਦੀ।
ਅੱਛਾ ਜੀ, ਦੋਵੇਂ ਮੁਲਕਾਂ ਦੇ ਜਿਹੜੇ ਹਾਲਾਤ ਖਰਾਬ ਹੋਏ ਸੀਗੇ, ਉਹਦੇ ਵਿੱਚ ਕਿੰਨਾ ਪਹਿਲਾਂ ਕਿਹਾ ਸੀਗਾ ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ ਹੈਗੀ, ਤੇ ਹੁਣ ਜਿਹੜੀ ਹੈ ਸਿਰਫ ਸਪੈਸ਼ਲ ਦਿੱਤਾ ਗਿਆ ਸਿਰਫ ਜੱਥੇ ਨੂੰ, ਕੀ ਕਹਿਣਾ ਚਾਹੋਗੇ ਜੀ ਇਸ ਬਾਰੇ?
ਹਾਂ, ਮੈਂ ਇਹ ਕਹੂੰਗੀ ਮੁਲਕਾਂ ਦੇ ਜਿੰਨਾ ਮਰਜ਼ੀ ਹਾਲਾਤ ਖਰਾਬ ਹੋਏ, ਜੇ ਰੱਬ ਦੀ ਕਿਰਪਾ ਹੋਵੇ ਨਾ ਤਾਂ ਸਭ ਕੁਝ ਸਹੀ ਹੁੰਦਾ, ਸਾਨੂੰ ਕੋਈ ਡਰ ਨਹੀਂ ਹੈ। ਸਾਡੇ ਜਿਸ ਤਰ੍ਹਾਂ ਦੇ ਲੋਕ ਹੀ ਉੱਥੇ ਰਹਿੰਦੇ ਆ, ਠੀਕ ਹੈ। ਅਸੀਂ ਆਪਣੀ ਧਾਰਮਿਕ ਯਾਤਰਾ ਤੇ ਚੱਲੇ ਹੈ, ਮੈਨੂੰ ਨਹੀਂ ਲੱਗਦਾ ਹੈ ਜੀ ਕੋਈ ਸੰਗਤਾਂ ਨੂੰ ਪ੍ਰੋਬਲਮ ਆਣੀ ਚਾਹੀਦੀ ਹੈ।